ਮੈਂ ਰਜਨੀਸ਼ ਧੀਮਾਨ, ਜ਼ਿਲ੍ਹਾ ਪ੍ਰਧਾਨ, ਭਾਰਤੀ ਜਨਤਾ ਪਾਰਟੀ ਲੁਧਿਆਣਾ। ਸਮੂਹ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਮਹਾਨ ਪਰਵ ਦੀ, ਜਦੋਂ ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਦਾ ਭਵਿਆ ਮੰਦਰ ਅਯੋਧਿਆ ਦੇ ਜੀ ਦੇ ਵਿੱਚ ਬਣ ਕੇ ਤਿਆਰ ਹੋ ਚੁੱਕਾ ਔਰ ਕੱਲ ਬਾਈ ਤਰੀਕ ਨੂੰ ਉਹਨਾਂ ਦਾ ਪ੍ਰਾਣ ਪ੍ਰਤਿਸ਼ਠਾਨ ਹੋਣ ਜਾ ਰਿਹਾ, ਸੋ ਤੁਸੀਂ ਸਾਰੇ ਦੇਸ਼ ਵਾਸੀ ਅੱਜ ਬਹੁਤ ਵਧਾਈ ਦੇ ਪਾਤਰ ਹੋ ਕਿ ਇਸ ਇਤਿਹਾਸਿਕ ਪਲ ਦੇ ਸਾਖੀ ਬਣ ਰਹੇ ਹੋ। ਇਸ ਕੜੀ ਦੇ ਵਿੱਚ ਲੁਧਿਆਣੇ ਦੇ ਅਲੱਗ-ਅਲੱਗ ਮੰਦਰਾਂ 'ਚ, ਅਲੱਗ-ਅਲੱਗ ਧਾਰਮਿਕ ਸੰਸਥਾਨਾਂ ਤੇ, ਬਹੁਤ ਸਾਰੇ ਵਪਾਰਿਕ ਅਦਾਰਿਆਂ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਜੇ ਭਵਿਆ ਆਯੋਜਨ ਹੈ ਲਾਈਵ ਚੱਲਣ ਵਾਲਾ ਔਰ ਲੋਕ ਐਲ ਸੀ ਡੀ ਲਗਾ ਕੇ ਉਹਨੂੰ ਦੇਖ ਰਹੇ ਨੇ ਔਰ ਜਗ੍ਹਾ ਜਗ੍ਹਾ ਤੇ ਲੋਕਾਂ ਵੱਲੋਂ ਲੰਗਰਾਂ ਦਾ ਆਯੋਜਨ ਕੀਤਾ ਜਾ ਰਿਹਾ, ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ ਨੇ, ਭਗਵਾ ਮਾਰਚ ਕੱਢੇ ਜਾ ਰਹੇ ਨੇ ਔਰ ਇਸ ਇਤਿਹਾਸਿਕ ਪਲ ਦੇ ਵਿੱਚ ਸਾਰੇ ਆਪਣੇ ਆਪ ਨੂੰ ਸ਼ਮੂਲੀਅਤ ਕਰਕੇ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਨਤਮਸਤਕ ਕਰ ਰਹੇ ਨੇ ਔਰ ਇਸ ਪਲ ਦੇ ਸਾਖੀ ਬਣ ਰਹੇ ਨੇ। ਸਭ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।